से हम सबसे जो विदाई हुई है, वो वास्तव में बहुत ही दर्दनाक थी। हम सब लोग हर वर्ष उनको श्रद्धांजलि देते हैं और उनसे भी प्रार्थना करते हैं और प्रभु से प्रार्थना करते हैं कि देश में अमन चैन शांति बनी रहे, सब लोग मिल कर के चलें, सब लोग मिल कर के देश के विकास में सहयोगी बने। वास्तव में उनका ये बलिदान हम सबको शिक्षा देता है कि वास्तव में हम सब लोग मिल कर के चलें तो देश का ज़्यादा अच्छा विकास कर पाएंगे।
ਦੇਖੋ, ਅੱਜ ਦਾ ਦਿਨ ਪੰਜਾਬ ਦੀ ਸਥਾਈ ਅਮਨ ਸ਼ਾਂਤੀ ਲਈ ਬਹੁਤ ਵੱਡਾ ਦਿਨ ਹੈ, ਜਿੱਥੇ ਅੱਜ ਸਰ ਬੇਅੰਤ ਸਿੰਘ ਜੀ ਨੇ ਬਤੌਰ ਮੁੱਖ ਮੰਤਰੀ ਹੁੰਦਿਆਂ ਇਸ ਪੰਜਾਬ ਦੀ ਉੱਨਤੀ ਤਰੱਕੀ ਦੇ ਲਈ, ਅਮਨ ਸ਼ਾਂਤੀ ਦੇ ਲਈ, ਭਾਈਚਾਰੇ ਦੀ ਸਾਂਝ ਨੂੰ ਮਜ਼ਬੂਤ ਕਰਨ ਦੇ ਲਈ ਉਹਨਾਂ ਨੇ ਆਪਣੀ ਅੱਜ ਦੇ ਦਿਨ ਕੁਰਬਾਨੀ ਦਿੱਤੀ ਔਰ ਉਹਨਾਂ ਦੀ ਦਿੱਤੀ ਹੋਈ ਕੁਰਬਾਨੀ, ਉਹਨਾਂ ਦਾ ਡੋਲ੍ਹਿਆ ਹੋਇਆ ਖੂਨ ਜਿਹੜਾ ਅੱਜ ਵੀ ਪੰਜਾਬ ਨੂੰ ਅੱਗੇ ਲਿਜਾ ਰਿਹਾ। ਪੰਜਾਬ ਵਿੱਚ ਅ, ਅਮਨ ਸ਼ਾਂਤੀ ਹੈ, ਪੰਜਾਬ ਤਰੱਕੀ ਕਰ ਰਿਹਾ, ਤਾਂ ਅੱਜ ਜਿਹੜਾ ਸਾਡਾ ਭਾਈਚਾਰਾ ਉਹ ਮਜ਼ਬੂਤ ਹੈ। ਤਾਂ ਅੱਜ ਅਸੀਂ ਉਹਨਾਂ ਨੂੰ ਉਹਨਾਂ ਦੀ ਸ਼ਹੀਦੀ ਤੇ ਯਾਦ ਕਰ ਰਹੇ ਹਾਂ। ਅ, ਪੂਰੇ ਪੰਜਾਬ ਵਾਸੀ ਔਰ ਜਿਹੜੇ ਅਮਨ ਪਸੰਦ ਲੋਕ ਨੇ, ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਨੇ, ਅੱਜ ਉਹ ਸਰ ਬੇਅੰਤ ਸਿੰਘ ਜੀ ਨੂੰ ਯਾਦ ਕਰ ਰਹੇ ਨੇ।
ਪੁਰਾਣੇ ਦੌਰ ਨੂੰ ਲੋਕ ਭੁੱਲ ਗਏ। ਜਦੋਂ ਸਰਦਾਰ ਬੇਅੰਤ ਸਿੰਘ ਜੀ ਜਾਗਦੇ ਸੀ ਤੇ ਲੋਕੀ ਸੌਂਦੇ ਸੀ। ਪੰਜ ਵਜੇ ਤੋਂ ਬਾਅਦ ਕੋਈ ਮਾਂ ਆਪਣੀ ਬੇਟੀ, ਆਪਣੇ ਪਤੀ, ਆਪਣੇ ਬੇਟੇ ਨੂੰ ਇਹ ਕਹਿੰਦੀ ਸੀ, ਪੰਜ ਵਜੇ ਘਰ ਪਹੁੰਚ ਜਾ, ਪਤਾ ਨਹੀਂ ਕਿਹੜਾ ਗੋਲੀਆਂ ਦਾ ਨਿਸ਼ਾਨਾ ਬਣ ਜਾਊ। ਉਹ ਦੌਰਾਂ ਨੂੰ ਭੁੱਲ ਗਏ ਲੋਕ। ਇਹ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਹੈ। ਪਰ ਕੀ ਅਸੀਂ ਪੰਜਾਬ ਦੀ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਨੂੰ ਉਹਦੀ ਰੱਖਿਆ ਕਰ ਪਾਏ? ਉਹਨਾਂ ਦੇ ਅਸੂਲਾਂ ਤੇ ਚੱਲ ਪਾਏ? ਜਦੋਂ ਉਹਨਾਂ ਦੇ ਬਾਰੇ ਮਾੜੇ ਕਮੈਂਟਸਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ, ਸ਼ਰਧਾਂਜਲੀ ਦੇਣ ਤਾਂ ਸਾਰੇ ਆਉਂਦੇ ਨੇ, ਕਿ ਮੂੰਹ ਤੋੜ ਉਹਨਾਂ ਦਾ ਜਵਾਬ ਦਿੱਤਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਛੱਤੀ ਹਜ਼ਾਰ ਬੇਗੁਨਾਹਾਂ ਦਾ ਕਤਲੇਆਮ ਹੋਇਆ, ਉੱਨੀ ਹਜ਼ਾਰ ਹਿੰਦੂ ਭਰਾਵਾਂ ਦਾ ਕਤਲੇਆਮ ਹੋਇਆ। ਉੱਨੀ ਸੌ ਸੰਤਾਲੀ ਅਸੀਂ ਦੇਖੀ, ਉੱਨੀ ਸੌ ਸੰਤਾਲੀ ਉਹਨਾਂ ਨੇ ਲੋਕਾਂ ਨੇ ਦੇਖੀ ਜਿਹੜੇ ਇੱਥੋਂ ਚਲੇ ਗਏ। ਸ਼ਰਧਾਂਜਲੀ ਦੇਣਾ ਚਾਹਾਂਗਾ, ਜਿਹੜੀ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਹੈ, ਉਹ ਅਮਨ ਸ਼ਾਂਤੀ ਲਈ ਐਮ ਐਸ ਬਿੱਟਾ ਵਚਨਬੱਧ ਹੈ। ਨਾ ਕੁਰਸੀ, ਨਾ ਸੱਤਾ, ਨਾ ਵੋਟ, ਨਾ ਇਲੈਕਸ਼ਨ, ਉਹਨਾਂ ਦੀ ਦਿੱਤੀ ਹੋਈ ਸ਼ਾਂਤੀ ਲਈ ਵਚਨਬੱਧ ਸੀ, ਵਚਨਬੱਧ ਹਾਂ ਔਰ ਬੋਨਸ ਦੀ ਬੰਬਾਂ ਨਾਲ ਬਚੀ ਹੋਈ ਜ਼ਿੰਦਗੀ ਵਚਨਬੱਧ ਰਹਾਂਗੇ। ਇਹ ਜਿਹੜੇ ਰੋਜ਼ ਉੱਠ ਕੇ ਕਹਿੰਦੇ ਫਲਾਣੇ ਨੂੰ ਛੱਡ ਦਿਓ, ਫਲਾਣੇ ਨੂੰ ਛੱਡ ਦਿਓ, ਇਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਜੇ ਅੱਜ ਦਾ ਭਾਰਤ ਹੈ, ਜਿਨ੍ਹਾਂ ਨੇ ਮਾੜਾ ਕਰਮ ਕੀਤਾ ਉਹਨਾਂ ਨੂੰ ਸਜ਼ਾਵਾਂ ਮਿਲਣਗੀਆਂ।